ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਸਾਡਾ ਪਿਆਰ ਕਿੱਦਾਂ ਦਾ ਹੋਣਾ ਚਾਹੀਦਾ ਹੈ? ਪਿਆਰ ਕਰਨ ਦਾ ਕੀ ਤਰੀਕਾ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਜੀ ਸਿੰਪਲ ਜਿਹੀ ਗੱਲ ਹੈ ਕਿ ਅਗਰ ਪਿਆਰ ਕਰਨਾ ਹੈ ਤੇ ਪਰਮੇਸ਼ਵਰ ਨਾਲ ਕਰੀਏ ਔਰ ਉਸ ਨੂੰ ਹਰ ਵੇਲੇ ਆਪਣੇ ਨੇੜੇ ਸਮਝੀਏ। ਗੁਰੂ ਕੇ ਪਿਆਰਿਓ, ਅਸੀਂ ਦੁਨੀਆ ਦੇ ਨਾਲ ਪਿਆਰ ਪਾਉਂਦੇ ਹਾਂ, ਫਿਰ ਧੋਖਾ ਖਾਂਦੇ ਹਾਂ। ਦੁਨੀਆ ਨਾਲ ਪਿਆਰ ਪਾਉਂਦੇ ਹਾਂ, ਅਗਰ ਉਹ ਨਿਭ ਵੀ ਜਾਏ ਤੇ ਮੌਤ ਸਰੀਰ ਨੂੰ ਸਾਥ ਵਿਛੋੜ ਹੀ ਦਿੰਦੀ ਹੈ। ਤੇ ਫਿਰ ਐਸਾ ਕਿਹੜਾ ਪਿਆਰ ਹੈ ਜਿਹੜਾ ਹਮੇਸ਼ਾ ਨਿਭਾਇਆ ਜਾ ਸਕਦਾ ਹੈ ਔਰ ਜਿਹੜਾ ਸਾਨੂੰ ਮਰਨ ਤੋਂ ਬਾਅਦ ਵੀ ਸਾਡੇ ਨਾਲ ਨਿਭਦਾ ਵਿਖਦਾ ਹੈ? ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਉਹ ਪਰਮੇਸ਼ਵਰ ਦਾ ਪਿਆਰ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਪਿਆਰ ਹੈ। ਸੋ ਆਓ ਗੁਰੂ ਕੇ ਪਿਆਰਿਓ, ਆਪਣਾ ਪਿਆਰ ਪਰਮਾਤਮਾ ਨਾਲ ਪਾਈਏ, ਹਰ ਵੇਲੇ ਉਹਨੂੰ ਆਪਣੇ ਨੇੜੇ ਜਾਣੀਏ। ਵਾਹਿਗੁਰੂ ਜੀ, ਜਦੋਂ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਪਾਪ ਬਿਰਤੀ ਆਉਂਦੀ ਹੀ ਤਾਂ ਹੈ। ਸੋ ਆਓ ਗੁਰੂ ਕੇ ਪਿਆਰਿਓ, ਪਰਮੇਸ਼ਰ ਦਾ ਨਾਮ ਜਪੀਏ, ਉਹਦੇ ਗੁਣ ਗਾਈਏ ਔਰ ਹਰ ਵੇਲੇ ਉਹਨੂੰ ਆਪਣੇ ਨੇੜੇ ਮਹਿਸੂਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।